ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਗੱਲਬਾਤ ਕਰੂੰਗਾ ਛੋਟੇ ਪ੍ਰਾਪਰਟੀ ਡੀਲਰ ਤੇ ਛੋਟਾ ਜਿਹੜਾ ਗਾਹਕ ਹੈ ਉਹਨਾਂ ਬਾਰੇ, ਮਤਲਬ ਆਪਣੇ ਤਜਰਬੇ ਦੇ ਵਿੱਚੋਂ ਕੋਈ ਸਾਂਝ ਪਾਉਂਗਾ ਤੇ ਕੋਈ ਤਜਰਬਾ ਸਾਂਝਾ ਵੀ ਕਰੂੰਗਾ, ਜਿਹਦੇ 'ਚ ਮਤਲਬ ਤੁਹਾਨੂੰ ਸ਼ਾਇਦ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਤੁਸੀਂ ਇਸ ਗੱਲ ਨੂੰ ਇਹ ਮਹਿਸੂਸ ਨਾ ਕਰਿਓ ਕਿ ਮੈਂ ਕਿਸੇ ਨੂੰ ਛੋਟਾ ਵੱਡਾ ਕਿਉਂ ਕਹਿ ਰਿਹਾ। ਛੋਟਾ ਵੱਡਾ ਕਹਿਣ ਦਾ ਮਤਲਬ ਕੀ ਹੁੰਦਾ ਹੈਗਾ ਕਿ ਅਸੀਂ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਹੁੰਨੇ ਆ, ਕੋਈ ਆਪਾਂ ਪ੍ਰਾਪਰਟੀ ਦਾ ਕਾਰੋਬਾਰ ਸਟਾਰਟ ਕਰਨ ਲੱਗਦੇ ਆ, ਕੰਮ ਕਰਨ ਲੱਗਦੇ ਆ, ਤਾਂ ਆਟੋਮੈਟਿਕ ਹੈ ਕਿ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਜਿਹੜੀ ਆਪਾਂ ਨੂੰ ਇਹ ਹੁੰਦਾ ਕਿ ਵੱਡਾ, ਮਤਲਬ ਆਪਾਂ ਵੱਧ ਤੋਂ ਵੱਧ ਕੰਮ ਕਰੀਏ, ਮਤਲਬ ਸੋਚਣਾ ਵੱਡਾ ਹੀ ਚਾਹੀਦਾ। ਮੈਂ ਇਸ ਗੱਲ ਦੇ ਕਦੇ ਵੀ ਹੱਕ 'ਚ ਨਹੀਂ ਹੈਗਾ ਕਿ ਤੁਸੀਂ ਛੋਟਾ ਸੋਚੋ, ਸੋਚੋ ਵੱਡਾ, ਕਰੋ ਵੱਡਾ, ਸਭ ਕੁਝ, ਲੇਕਿਨ ਕਾਮਯਾਬ ਹੋਣ ਦੇ ਲਈ ਜਿਹੜਾ ਫਾਰਮੂਲਾ ਹੈਗਾ ਦੋਸਤੋ, ਉਹ ਵੀ ਆਪਾਂ ਨੂੰ ਮਤਲਬ ਜ਼ਰੂਰ ਅਪਣਾਉਣਾ ਚਾਹੀਦਾ। ਫਾਰਮੂਲਾ ਕਹਿ ਲਓ ਜਾਂ ਮਤਲਬ ਆਪਣਾ ਜੱਟ ਸੌਦੇ ਵਾਲਾ ਮਤਲਬ ਸਿਸਟਮ ਮੈਂ ਤੁਹਾਨੂੰ ਦੱਸਦਾ। ਇਹ ਉਸ ਸਮੇਂ ਦੀ ਗੱਲ ਹੈ ਦੋਸਤੋ, ਜਦੋਂ ਅਸੀਂ ਸ਼ੁਰੂਆਤੀ ਦੌਰ ਦੇ ਵਿੱਚ ਮਤਲਬ ਪ੍ਰਾਪਰਟੀ ਦਾ ਵੈਸੇ ਤਾਂ ਚਲੋ ਕੰਮ ਕਰਦਿਆਂ ਨੂੰ ਬਹੁਤ ਚਿਰ ਹੋ ਗਿਆ ਸੀ, ਲੇਕਿਨ ਜਿਹੜਾ ਪ੍ਰੋਪਰ ਲਗਾਤਾਰਤਾ ਦੇ ਵਿੱਚ ਮਤਲਬ ਜਦੋਂ ਪ੍ਰਾਪਰਟੀ ਦਾ ਕੰਮ ਵੱਡੇ ਲੈਵਲ ਤੇ ਸ਼ੁਰੂ ਹੋਇਆ, 2002-3 ਦੀ ਗੱਲ ਹੈਗੀ ਇਹ। ਤਾਂ ਉਸ ਸਮੇਂ ਪਹਿਲਾਂ ਅਸੀਂ ਕਿਤੇ ਹੋਰ ਕੰਮ ਕਰਦੇ ਸੀ, ਲੁਧਿਆਣੇ ਕਰਦੇ ਸੀ। ਉਦੋਂ ਮਲੇਰਕੋਟਲੇ ਆ ਕੇ ਅਸੀਂ ਦਫ਼ਤਰ ਆਪਣਾ ਸਥਾਪਿਤ ਮੈਂ ਕਰ ਲਿਆ ਸੀਗਾ ਤੇ ਉੱਥੇ ਮੇਰੇ ਨਾਲ ਜਿਹੜੇ ਕੰਮ ਕਰਦੇ ਸੀ, ਅੱਜ ਮੇਰੇ ਬਹੁਤ ਹੀ ਪਿਆਰੇ ਛੋਟੇ ਵੀਰ ਸੀਗੇ, ਮੇਰੇ ਰਿਸ਼ਤੇਦਾਰੀ ਚੋਂ ਮਾਮਾ ਜੀ ਦੇ ਬੇਟੇ ਵੀ ਸੀਗੇ ਤੇ ਲੇਕਿਨ ਸੱਚਮੁੱਚ ਦੇ ਵਿੱਚ ਮੇਰੇ ਛੋਟੇ ਭਰਾਵਾਂ ਵਰਗੇ ਮਿੱਤਰ ਸੀ ਇੰਦਰਪਾਲ ਸਿੰਘ ਰਾਏ, ਜਿਹੜੇ ਅੱਜ ਇਸ ਦੁਨੀਆ ਦੇ ਵਿੱਚ ਹੈ ਨਹੀਂਗੇ ਤੇ ਜਿਨ੍ਹਾਂ ਨੂੰ ਮੈਂ ਮਤਲਬ ਹਰ ਪਲ ਯਾਦ ਕਰਦਾਂਗਾ। ਤੇ ਨਾਲ ਮੇਰੇ ਬਿੱਟੂ ਇੱਕ ਮਤਲਬ ਸਾਡੇ ਪਾਰਟਨਰ ਹੁੰਦੇ ਸੀਗੇ ਜਿਹੜੇ ਨਾਲ, ਇਹ ਦੋਨੇ ਛੋਟੇ ਸੀ ਮੇਰੇ ਤੋਂ। ਤੇ ਅਸੀਂ ਜਦੋਂ ਕੰਮ ਕਰਨਾ ਮਤਲਬ ਤਾਂ ਹਮੇਸ਼ਾ ਆਪਾਂ ਕੀ ਸੋਚਦੇ ਹਾਂ ਕਿ ਮਤਲਬ ਫਲਾਨੇ ਨੇ ਇੰਨੇ 20 ਕਿੱਲਿਆਂ ਦਾ ਸੌਦਾ ਕਰਾਤਾ, ਫਲਾਨੇ ਨੇ 50 ਕਿੱਲਿਆਂ ਦਾ ਕਰਾਤਾ, ਤੇ ਇਹ ਚੀਜ਼ਾਂ ਮਤਲਬ ਕਰਨੀਆਂ ਉਹ, ਲੇਕਿਨ ਭੱਜਣਾ ਉਹਦੇ ਮਗਰ, ਪਰ ਉਹ ਪਕੜ ਚ ਨਾ ਆਉਣੀਆਂ, ਉਹ ਅਸੀਂ ਮੰਨ ਲਾ ਕਾਮਯਾਬ ਨਾ ਹੋਣਾ, ਗੱਲਾਂ ਵੱਡੀਆਂ ਵੱਡੀਆਂ ਕਰਨੀਆਂ, ਵੱਡਾ ਕੁਝ ਹੋਣਾ ਨਾ। ਉਸੇ ਦਰਮਿਆਨ ਹੀ ਮੈਂ ਇਹਨਾਂ ਨੂੰ ਸਮਝਾਇਆ ਕਿ ਆਪਾਂ ਸੋਚੋ ਜੋ ਮਰਜ਼ੀ, ਲੇਕਿਨ ਨਾਲ ਹੁੰਦੇ ਆਪਾਂ ਆਪਣੇ ਕਾਮਯਾਬ ਹੋਣ ਦੇ ਲਈ ਆਪਾਂ ਨੂੰ ਇੱਕ ਕੰਮ ਕਰਨਾ ਚਾਹੀਦਾ। ਮੈਂ ਜੋ ਪਹਿਲਾਂ ਤਜਰਬੇ 'ਚ ਮੈਂ ਕਰ ਰਿਹਾ ਸੀਗਾ, ਫਿਰ ਮੈਂ ਇਹਨਾਂ ਨੂੰ ਵੀ ਸਮਝਾਇਆ ਕਿ ਇਦਾਂ ਕਰੋ ਕਿ ਆਪਾਂ ਚਾਹੇ ਛੋਟਾ ਕੰਮ ਕਰੋ, ਚਾਹੇ 2 ਕਿੱਲੇ ਲੈ ਲਓ, ਚਾਹੇ 1 ਕਿੱਲਾ ਲੈ ਲਓ, ਚਾਹੇ 3 ਕਿੱਲੇ ਲੈ ਲਓ, ਉਹਦਾ ਚਾਹੇ ਸੌਦਾ ਕਰਾਓ, ਚਾਹੇ ਆਪਾਂ ਲੈ ਕੇ ਵੇਚੋ। ਕਿਉਂਕਿ ਉਦੋਂ 2-3 ਕਿੱਲਿਆਂ ਦਾ ਦੋਸਤੋ ਸੌਦਾ ਜਿਹੜਾ ਬਿਆਨਾ ਹੁੰਦਾ, ਉਹ 2-4 ਲੱਖ ਰੁਪਈਆ ਹੀ ਬਿਆਨਾ ਦੇਣਾ ਪੈਂਦਾ ਹੁੰਦਾ, ਕਿਉਂਕਿ 5-4 ਲੱਖ, 3-4 ਲੱਖ ਰੁਪਈਆ ਦਾ ਮਤਲਬ ਰੇਟ ਹੁੰਦਾ। ਤਾਂ ਮਤਲਬ ਥੋੜ੍ਹੇ ਜਿਹੇ ਬਿਆਨੇ ਨਾਲ ਸਰ ਜਾਣਾ। ਮੈਂ ਉਹਨਾਂ ਨੂੰ ਸਮਝਾਇਆ ਕਿ ਆਪਾਂ ਛੋਟਾ ਸੌਦਾ ਕਰ ਲਓ, ਕੰਮ ਇਹ ਕਰੋ ਕਿ ਆਪਾਂ ਹਰ ਰੋਜ਼ ਕੁਝ ਨਾ ਕੁਝ ਦਿਹਾੜੀ ਪਾਈਏ, ਮਤਲਬ ਆਪਾਂ ਕੁਝ ਨਾ ਕੁਝ ਲੈ ਕੇ ਜਾਈਏ ਘਰ ਨੂੰ, ਨਾ ਕਿ ਆਪਾਂ ਇਹ ਸੋਚ ਕੇ ਕਿ 100 ਕਿੱਲੇ ਦਾ ਕਰਾਵਾਂਗੇ, 50 ਕਿੱਲੇ ਦਾ ਕਰਾਵਾਂਗੇ, ਇਦਾਂ ਨਹੀਂ ਆਪਾਂ ਨੇ ਕਰਨਾ। ਤੇ ਅਸੀਂ ਫਿਰ ਉਹ ਚੀਜ਼ ਨੂੰ ਆਪਣੇ ਤੇ ਲਾਗੂ ਕੀਤਾ ਤੇ ਹਰ ਰੋਜ਼ ਅਸੀਂ ਕੋਈ ਨਾ ਕੋਈ ਆਪਣਾ ਜਿਹੜਾ ਛੋਟਾ ਸੌਦਾ ਦੇਖਣਾ, ਦੌੜ ਭੱਜ ਕਰਕੇ 2-3 ਕਿੱਲੇ, ਕਦੇ ਮਤਲਬ 2 ਕਿੱਲੇ ਮੂਹਰੇ ਲੈ ਲੈਣੇ, 1 ਕਿੱਲਾ ਪਿੱਛੇ ਕੋਈ ਸਸਤਾ ਲੈ ਲੈਣਾ। ਤਾਂ ਮਤਲਬ ਉਹਨੂੰ ਅਸੀਂ ਜਿੰਨਾ ਕੁ ਤਰਦਾ ਤਰਦਾ ਪ੍ਰੋਫਿਟ ਮਤਲਬ ਅਸੀਂ ਆਪਣਾ ਲੈ ਕੇ ਵੇਚ ਦੇਣਾ, ਜਾਂ ਅਸੀਂ ਛੋਟਾ ਜਿਹਾ ਸੌਦਾ ਕਰਾ ਕੇ ਕਮਿਸ਼ਨ ਤੇ ਵੇਚ ਦੇਣਾ। ਪਹਿਲਾਂ ਸ਼ੁਰੂਆਤ ਦੇ ਵਿੱਚ ਅਸੀਂ 2-4 ਲੱਖ ਰੁਪਈਆ ਘਰ ਨੂੰ ਲੈ ਕੇ ਜਾਣ ਲੱਗੇ, ਫਿਰ ਹੌਲੀ ਹੌਲੀ ਅਸੀਂ ਸ਼ਾਮ ਨੂੰ 20 ਲੱਖ, 10 ਲੱਖ, 50 ਲੱਖ ਤੱਕ ਮਤਲਬ ਵੀ ਅਸੀਂ ਮਤਲਬ ਕਮਾਉਂਦੇ ਸੀਗੇ ਔਰ ਸ਼ਾਮ ਨੂੰ ਆਪਦਾ ਬੈਠ ਕੇ ਡਿਵਾਈਡ ਕਰ ਲੈਂਦੇ ਸੀ, ਜਿਸ ਦੇ ਨਾਲ ਸਾਡੀ ਜਿਹੜੀ ਨੀਂਹ ਸੀਗੀ ਮਤਲਬ ਉਹ ਮਜ਼ਬੂਤ ਹੋਣੀ ਸਟਾਰਟ ਹੋਈ, ਮਜ਼ਬੂਤ ਹੋਣੀ ਸਟਾਰਟ ਨਹੀਂ, ਮਜ਼ਬੂਤ ਹੋ ਗਈ। ਤਾਂ ਉਸ ਤੋਂ ਬਾਅਦ ਦੋਸਤੋ ਹੋਇਆ ਕੀ, ਤਾਂ ਮਤਲਬ ਇਸੇ ਦਰਮਿਆਨ ਹੀ ਇੱਕ ਕੋਈ ਸਾਡਾ ਦੋਸਤ ਸਾਡੇ ਕੋਲ ਦਫ਼ਤਰ ਆਉਣਾ ਸਟਾਰਟ ਹੋਇਆ ਤੇ ਜਿਹੜਾ ਕਿ ਆ ਕੇ ਇਹਨਾਂ ਨੂੰ, ਇੰਦਰਪਾਲ ਉਹਨਾਂ ਨੂੰ, ਬਿੱਟੂ ਉਹਨਾਂ ਨੂੰ ਕਿਹਾ ਕਰੇ ਕਿ ਮੈਂ ਇੱਕ ਸੌਦਾ ਤੁਹਾਨੂੰ ਦੱਸਦਾ ਜੀ, ਜਿਹਦੇ 'ਚ ਆਪਾਂ ਕਬਾੜ ਮਤਲਬ ਬਾਹਰੋਂ ਆਉਂਦਾ ਹੈਗਾ ਤੇ ਉਹ 100 ਕਰੋੜ ਦਾ ਆਪਾਂ ਲਵਾਂਗੇ, 200 ਕਰੋੜ ਦਾ ਵਿਕ ਜੂਗਾ। ਹਾਂਜੀ, ਸੈਂਕੜੇ ਕਰੋੜ ਦੀਆਂ ਗੱਲਾਂ ਕਰ ਕਰਕੇ ਜੀ ਉਹਨੇ ਇੱਕ ਤਰ੍ਹਾਂ ਭਰਮਾਉਣਾ ਸ਼ੁਰੂ ਕਰਤਾ। ਤਾਂ ਆਟੋਮੈਟਿਕ ਹੈ ਕਿ ਇਹੋ ਜਿਹੀ ਚੀਜ਼ ਆਪਾਂ ਨੂੰ ਚੰਗੀ ਤਾਂ ਲੱਗਦੀ ਆ, ਕਦੇ ਉਹਨੇ ਕਿਸੇ ਚੀਜ਼ ਦਾ ਸੌਦਾ ਕੱਢ ਲਿਆਉਣਾ, ਕਦੇ ਮਤਲਬ ਕੋਈ ਚੀਜ਼, ਮਤਲਬ ਇਹੋ ਜਿਹੀਆਂ ਵੱਡੀਆਂ ਵੱਡੀਆਂ ਗੱਲਾਂ। ਤਾਂ ਮੈਂ ਇਹਨਾਂ ਨੂੰ ਥੋੜ੍ਹੀ ਉਹ ਚੀਜ਼ ਮਤਲਬ ਚੰਗੀ ਲੱਗਿਆ ਕਰੇ, ਮੈਂ ਕਿਹਾ ਵੀ ਚਲੋ ਤੁਸੀਂ ਲਾ ਲਓ ਗੇੜੇ, ਦੇਖ ਲਓ, ਪਰ ਇਹਨਾਂ ਚੀਜ਼ਾਂ ਚੋਂ ਲੱਭਣਾ ਕੁਛ ਨਹੀਂ। ਤੇ ਪੰਜ ਸੱਤ ਗੇੜੇ ਦਿੱਲੀ ਦੇ ਲਾਏ ਵੀ ਇਹਨਾਂ ਚੀਜ਼ਾਂ ਦੇ ਮਗਰ ਆ, ਫਿਰ ਉਹ ਕਿਹਾ ਕਰਿਆ 200 ਕਰੋੜ ਦਾ ਜਾਂ 500 ਕਰੋੜ ਦਾ, ਇਦਾਂ ਦੀਆਂ ਗੱਲਾਂ। ਚਲੋ, ਲੇਕਿਨ ਕੁਝ ਪੱਲੇ ਪੈਣਾ ਹੀ ਨਹੀਂ ਸੀਗਾ, ਆਪਾਂ ਨੂੰ ਪਤਾ ਸੀਗਾ ਉਹ ਆਪਣੇ ਲੈਵਲ ਦੀ ਗੱਲ ਕੋਈ ਹੈ ਹੀ ਨਹੀਂ ਸੀ। ਤਾਂ ਦੋਸਤੋ, ਉਸ ਤੋਂ ਬਾਅਦ ਮੈਂ ਤੁਹਾਨੂੰ ਛੋਟੀ ਜਿਹੀ ਇੱਕ ਗੱਲ ਨਾਲ ਥੋੜ੍ਹੀ ਇਹ ਮਜ਼ਾਕ ਵੀ ਕਹਿ ਸਕਦੇ ਇਹਨੂੰ ਆਪਾਂ ਜਾਂ। ਤਾਂ ਉਹ ਦੋਸਤੋ, ਚਲੋ ਅਸੀਂ ਤਾਂ ਆਪਣਾ ਜਿਹੜਾ ਛੋਟੇ ਲੈਵਲ ਤੇ ਕੰਮ ਚਲਾਇਆ ਸੀ, ਉਹਨੂੰ ਹੌਲੀ ਹੌਲੀ ਛੋਟੇ ਨੂੰ ਵੱਡਾ ਕਰਦੇ ਗਏ।
ਤੇ ਆਪਣਾ ਪੈਰਾਂ ਸਿਰ ਹੋ ਗਏ। ਤਾਂ ਉਹ ਮੇਰਾ ਛੋਟਾ ਭਰਾ ਜਿਹੜਾ ਮੰਨ ਲਓ ਕਹਿ ਲਓ ਦੋਸਤ ਹੀ ਸੀ ਸਾਡਾ, ਜਿਹੜਾ ਕੰਮ ਕਰਦਾ ਸੀ, ਜਿਹੜਾ ਕਹਿੰਦਾ ਸੀਗਾ ਕਿ ਮੈਂ ਐਡਾ ਵੱਡਾ ਸੌਦਾ ਦੱਸੂਗਾ, ਉਹ ਫਿਰ ਕਈ ਸਾਲ ਵਿੱਚ ਦੀ ਗਾਇਬ ਹੋ ਗਿਆ। 3-4 ਸਾਲਾਂ ਬਾਅਦ ਉਹ ਫੇਰ ਆਇਆ ਤੇ ਆ ਕੇ ਉਹਨੇ ਫੇਰ ਮਤਲਬ ਸਾਨੂੰ ਕੋਈ ਇਸ ਤਰ੍ਹਾਂ ਦਾ ਹੀ ਚੋਗਾ ਪਾਉਣ ਦੀ ਕੋਸ਼ਿਸ਼ ਕਰੀ ਜੀ, ਇੱਥੋਂ ਆਪਾਂ ਨੂੰ 500 ਕਰੋੜ ਬਚੂ, ਇੱਥੋਂ ਆਪਾਂ ਨੂੰ 700 ਕਰੋੜ ਬਚੂ। ਤੇ ਮੈਂ ਉਹਨੂੰ ਬਿਠਾ ਕੇ ਕਿਹਾ ਵੀ ਗੱਲ ਸੁਣ ਛੋਟੇ ਵੀਰ, ਵੀ ਕੁਛ ਪਿਆ ਪੱਲੇ, ਕੋਈ ਤੇਰਾ ਸੌਦਾ ਲੱਗਿਆ ਆ 5-4 ਸਾਲਾਂ ਦੇ ਵਿੱਚ? ਤੇ ਵੀ ਅਸੀਂ ਤਾਂ ਆਪਦਾ ਉਦੋਂ ਤੱਕ ਮੈਂ ਉੱਥੇ ਦਫ਼ਤਰ ਵੀ ਆਪਦਾ ਖਰੀਦ ਲਿਆ ਸੀ, ਬਿਲਡਿੰਗ ਬਣਾਉਣੀ ਸ਼ੁਰੂ ਕਰਤੀ, ਘਰ ਵੀ ਬਣਾ ਲਿਆ। ਮੈਂ ਕਿਹਾ ਵੀ ਅਸੀਂ ਤਾਂ ਛੋਟੇ ਛੋਟੇ ਤੋਂ ਸ਼ੁਰੂ ਕਰਕੇ ਆਪਦਾ ਮਤਲਬ ਕੁਛ ਨਾ ਕੁਛ ਬਣਾ ਲਿਆ, ਵੀ ਆਪਣਾ ਤੇਰਾ ਕੀ ਸਿਸਟਮ ਹੈ? ਤਾਂ ਉਹ ਕਹਿਣ ਲੱਗਿਆ ਵੀ ਨਹੀਂ, ਬਸ ਹੁਣ ਬਣ ਜੂਗਾ ਜੀ, ਹੁਣ ਮਤਲਬ ਆਪਣਾ ਬਸ ਆਹ ਜਿਹੜਾ ਹੁਣ ਅਸੀਂ ਦੇਖਿਆ ਨਾ, ਤੇ ਇਹਦੇ 'ਚ ਤੁਸੀਂ ਦੇਖਿਓ ਸਹੀ, ਮਤਲਬ ਆਪਾਂ ਕਰੋੜਾਂਪਤੀ ਹੋ ਜਾਵਾਂਗੇ। ਔਰ ਉਸ ਤੋਂ ਬਾਅਦ ਫਿਰ ਮੈਂ ਅਗਲੀ ਵੀ ਤੁਹਾਨੂੰ ਗੱਲ ਦੱਸਾਂ, ਉਹ ਹੁਣ ਫਿਰ ਮਤਲਬ ਕਾਫੀ ਟਾਈਮ ਬਾਅਦ ਮੈਨੂੰ ਮਿਲਿਆ, ਮਤਲਬ ਆਹ 2-4 ਸਾਲਾਂ ਦੀ ਗੱਲ ਆ, 20 ਤੋਂ ਬਾਅਦ ਦੀ। ਤਾਂ ਉਹ ਫੇਰ ਮਤਲਬ ਉਸੇ ਤਰ੍ਹਾਂ ਹੀ ਮੋਟਰਸਾਈਕਲ ਤੇ ਆਇਆ ਤੇ ਕਹਿਣ ਲੱਗਿਆ ਵੀ ਸਰਪੰਚ ਸਾਹਿਬ, ਇਸ ਤਰ੍ਹਾਂ ਇੱਕ ਨਾ ਮੈਂ ਇੱਧਰ ਪੂਨੇ ਵੱਲ ਪਤਾ ਨਹੀਂ ਕਿਹੜੇ ਸੂਬੇ ਦੀ ਗੱਲ ਕਰੇ ਕਿ ਉੱਥੇ ਆਪਾਂ ਸਸਤੀ ਜ਼ਮੀਨ ਲੈ ਕੇ ਡਿਵੈਲਪ ਕਰਾਂਗੇ ਤੇ ਉਹਦੇ 'ਚ ਨਾ 5000 ਕਰੋੜ ਰੁਪਈਆ ਬਚੂਗਾ, ਐਡਾ ਵੱਡਾ ਪ੍ਰੋਜੈਕਟ ਆ ਜੀ, ਕਾਗਜ਼ ਰੱਖ ਦਿਆ ਕਰੇ ਮੂਹਰੇ ਖੋਲ੍ਹ ਕੇ। ਤੇ ਮੈਂ ਉਹਨੂੰ ਸਮਝਾਈ ਗੱਲ ਵੀ ਮੇਰੀ ਗੱਲ ਸੁਣ, ਵੀ ਕੀ ਪਹਿਲੇ ਸੌਦੇ ਹੋ ਗਏ? ਕਹਿੰਦਾ ਨਾ, ਬਸ ਹੁਣ ਆਹ ਹੋ ਜਾਊਗਾ ਜੀ, ਇਹਦੇ 'ਚ ਬਸ ਆਪਣੇ ਤੇ ਆਪਾਂ ਤਾਂ ਸਰਪੰਚ ਸਾਹਿਬ ਇੱਕੋ ਹੀ ਕਰਕੇ ਬਸ ਉਹਦੇ 'ਚ ਹੀ ਪੁੱਤ ਪੋਤਿਆਂ ਦੀਆਂ ਰੋਟੀਆਂ ਕਮਾ ਲੈਣੀਆਂ ਨੇ। ਮੈਂ ਉਹਨੂੰ ਕਿਹਾ ਵੀ ਇਹਨਾਂ ਗੱਲਾਂ ਨੂੰ ਤੈਨੂੰ ਕਰਦੇ ਨੂੰ 15-17 ਸਾਲ ਹੋ ਗਏ, 15-17 ਸਾਲਾਂ ਦੇ ਵਿੱਚ ਤੇਰਾ ਇੱਕ ਵੀ ਕੁਝ ਨਹੀਂ ਲੱਗਿਆ, ਵੀ ਅਸੀਂ ਛੋਟੇ ਛੋਟੇ ਤੋਂ ਕਿੱਲਾ ਕਿੱਲਾ, 2-2 ਕਿੱਲਿਆਂ ਦਾ ਸੌਦੇ ਕਰਾਉਂਦੇ ਜਾਂ ਲੈ ਕੇ ਵੇਚਦੇ ਕਰਦੇ ਅਸੀਂ ਆਪਦੇ ਮੁਕਾਮ ਤੇ ਪਹੁੰਚ ਗਏ, ਵੀ ਤੂੰ ਉਲਟ ਪਾਸੇ ਕਿਉਂ ਸਟਾਰਟ ਹੋਇਆਗਾ, ਮਤਲਬ ਵੀ ਉੱਪਰੋਂ ਹੀ ਸਟਾਰਟ ਕਰਨਾ। ਨਹੀਂ ਜੀ, ਕਹਿੰਦਾ ਆਪਾਂ ਮਤਲਬ ਬਸ ਇਹ ਇੱਥੇ ਹੁਣ ਨਾ ਆਹ ਸਰਪੰਚ ਸਾਹਿਬ ਬਹੁਤ ਵਧੀਆ। ਯਾਨੀ ਦੋਸਤੋ, ਮੇਰਾ ਕਹਿਣ ਦਾ ਭਾਵ ਕਈ ਵਾਰੀ ਆਪਾਂ ਕੀ ਕਰਦੇ ਆ ਨਾ, ਆਪਾਂ ਉਲਟ ਪਾਸੇ ਤੋਂ ਕੰਮ ਕਰਨਾ ਜਾਂ ਉਲਟ ਪਾਸੇ ਤੋਂ ਸੋਚਣਾ ਸ਼ੁਰੂ ਕਰ ਦਿੰਦੇ ਆ, ਜਦੋਂ ਕਿ ਹਰ ਇੱਕ ਚੀਜ਼ ਜਿਹੜੀ ਹੈਗੀ ਹੈ, ਜਿਹੜਾ ਮਕਾਨ ਹੈ, ਉਹ ਕਦੇ ਵੀ ਲੈਂਟਰ ਤੋਂ ਸ਼ੁਰੂ ਨਹੀਂ ਹੁੰਦਾ ਹੈਗਾ। ਜਿਹੜਾ ਮਕਾਨ ਆ, ਜੇ ਆਪਾਂ ਕਹੀਏ ਵੀ ਤੀਜੀ ਮੰਜ਼ਲ ਤੋਂ ਸਟਾਰਟ ਹੋਊਗਾ, ਨਹੀਂ ਹੁੰਦਾ ਹੈਗਾ। ਮਕਾਨ ਨੇ ਹਮੇਸ਼ਾ ਨਿਉਂ ਤੋਂ ਹੀ ਸਟਾਰਟ ਹੋਣਾ ਹੈ। ਕੁਦਰਤ ਦੇ ਨਿਯਮ ਨੇ, ਹਰ ਇੱਕ ਚੀਜ਼ ਦੇ ਕੁਦਰਤ ਨੇ ਨਿਯਮ ਬਣਾਏ ਨੇ। ਇਸ ਕਰਕੇ ਮੈਂ ਤੁਹਾਨੂੰ ਇਹ ਸੁਜੈਸਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ ਇਸ ਗੱਲ ਦੇ ਵਿੱਚ ਕਿ ਤੁਸੀਂ ਕੰਮ ਕਰੋ, ਮਤਲਬ ਛੋਟਾ ਕਰ ਲਓ, ਲੇਕਿਨ ਕੰਮ ਸਿਰੇ ਚੜ੍ਹ ਜਾਵੇ। ਮਤਲਬ ਕਿ ਇਹ ਚੀਜ਼ਾਂ ਦੇ ਵਿੱਚ ਅਸੀਂ ਵੀ ਮਤਲਬ ਇਹ ਨਹੀਂ ਗੱਲ, ਆਪਾਂ ਇੱਕ ਮਨੁੱਖਤਾ ਦੇ ਸਾਰੇ ਜਾਣੇ ਆਪਾਂ ਉਹ ਹਾਂ, ਆਪਾਂ ਕਈ ਵਾਰੀ ਦੌੜ ਵੱਧ ਲਾ ਦਿੰਦੇ ਹਾਂ, ਕਈ ਵਾਰੀ ਦੌੜ ਲਾ ਕੇ ਆਪਣੇ ਜਿਹੜੇ ਮੰਜ਼ਿਲਾਂ ਨੇ ਉਹ ਪਿੱਛੇ ਰਹਿ ਜਾਂਦੀਆਂ ਨੇ। ਸੋ ਮੇਰਾ ਕਹਿਣ ਦਾ ਭਾਵ ਇਹੀ ਆ ਕਿ ਘੱਟ ਕਰ ਲਓ, ਲੇਕਿਨ ਰਿਜ਼ਲਟ ਕੁਝ ਨਾ ਕੁਝ ਉਹਦਾ ਨਿਕਲ ਆਵੇ। ਇਹ ਮੈਂ ਉਹਨਾਂ ਮੇਰੇ ਵੀਰਾਂ ਲਈ ਗੱਲਬਾਤ ਕਰ ਰਿਹਾ ਜਿਹੜੇ ਅਜੇ ਵੀ ਕਾਮਯਾਬ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਪ੍ਰਾਪਰਟੀ ਦੇ ਵਿੱਚ, ਕਿਉਂਕਿ ਬਹੁਤ ਇਸ ਤਰ੍ਹਾਂ ਦੇ ਮੇਰੇ ਦੋਸਤ ਵੀਰ ਮੈਨੂੰ ਮਿਲਦੇ ਨੇ ਜਿਹੜੇ ਵਿਚਾਰੇ ਬਹੁਤ ਚਿਰ ਦੇ ਲੱਗੇ ਹੋਏ ਨੇ ਔਰ ਕਹਿੰਦੇ ਨੇ, "ਸਰਪੰਚ ਸਾਹਿਬ, ਅਸੀਂ ਬਹੁਤ ਚਿਰ ਦੇ ਭੱਜੇ ਫਿਰਦੇ ਹਾਂ, ਸਾਡਾ ਯਾਰ ਕੋਈ ਸਿਰੇ ਨਹੀਂ ਲੱਗਿਆ।" ਪਰ ਉਹ ਕਈ ਵਾਰੀ ਲੈ ਕੇ ਇਸੇ ਤਰ੍ਹਾਂ ਹੀ ਆਉਂਦੇ ਨੇ, ਕੋਈ 100 ਏਕੜ ਦਾ, 200 ਏਕੜ ਦਾ, ਚਾਹੇ ਗਾਹਕ ਦੀ ਗੱਲ ਕਰਨ, ਚਾਹੇ ਕੋਈ ਜ਼ਮੀਨ ਜਾਇਦਾਦ ਦੀ ਗੱਲ ਕਰਨ, ਪਰ ਉਹ ਕਿਉਂਕਿ ਐਕਚੁਅਲ ਦੇ ਵਿੱਚ ਉਹ ਹੁੰਦਾ ਨਹੀਂ ਹੈਗਾ। ਕਿਉਂ? ਡੀਲਰ ਗਾਹਾਂ ਦੀ ਗਾਹਾਂ ਤੁਹਾਨੂੰ ਮਤਲਬ ਕਹੀ ਜਾਂਦੇ ਨੇ। ਹੁਣ ਮੇਰੇ ਕੋਲ ਇਸ ਤਰ੍ਹਾਂ ਦੀਆਂ ਪਾਰਟੀਆਂ ਬਹੁਤ ਆਉਂਦੀਆਂ ਨੇ, ਡੀਲਰ ਖਾਸ ਤੌਰ ਤੇ, ਜਿਹੜੇ ਕਹਿੰਦੇ ਨੇ ਜੀ ਕਿ ਇਹ ਸਾਡਾ ਤੁਸੀਂ ਸਰਪੰਚ ਸਾਹਿਬ ਇੱਥੇ ਜੀਟੀ ਰੋਡ ਤੇ ਸਾਨੂੰ 500 ਏਕੜ ਦਵਾ ਦਿਓ, ਸਾਡੇ ਕੋਲ ਪਾਰਟੀ ਹੈਗੀ ਆ ਤੇ ਦਿਖਾਓ ਜੀ। ਫਿਰ ਅਸੀਂ ਕਈ ਵਾਰੀ ਆਪਾਂ ਦੌੜ ਲਾਉਣ ਲੱਗ ਜਾਂਦੇ ਹਾਂ, ਲੱਭਣ ਲੱਗ ਜਾਂਦੇ ਹਾਂ ਤੇ ਲੱਭ ਲੱਭ ਕੇ ਦੱਸਦੇ ਹਾਂ ਵੀ ਭਈ ਆਹ ਹੈਗੀ ਆ। ਪਰ ਉਹ ਜਦੋਂ ਫਿਰ ਉਹਨੂੰ ਕਹੀਦਾ ਵੀ ਲਿਆਓ ਪਾਰਟੀ, ਹਾਂਜੀ ਬਸ ਹੋ ਗਈ ਗੱਲ, ਬਸ ਜੀ। ਉਹ ਫਿਰ ਗਾਹਾਂ ਲਿਆ ਕੇ, ਬਸ ਜੀ ਕੱਲ੍ਹ ਨੂੰ ਤੁਹਾਡੀ ਮੈਂ ਮੀਟਿੰਗ ਕਰਾਉਣਾ। ਜਦੋਂ ਮੀਟਿੰਗ ਕਰਾਉਂਦੇ ਨੇ ਤਾਂ ਜਿਹੜਾ ਬੰਦਾ ਆ ਕੇ ਡੀਲਰ ਬਹਿੰਦਾ, ਉਹ ਡੀਲਰ ਹੀ ਹੁੰਦਾ। ਫਿਰ ਉਸ ਤੋਂ ਬਾਅਦ ਫਿਰ ਉਹ ਕਹਿੰਦੇ ਨੇ, ਨਹੀਂ ਜੀ, ਕੱਲ੍ਹ ਨੂੰ ਮਤਲਬ ਅਸੀਂ ਬੰਦੇ ਤੁਹਾਡੇ ਅਸਲੀ ਪਾਰਟੀ ਨਾਲ ਮੀਟਿੰਗ ਕਰਾ ਰਹੇ ਹਾਂ। ਫਿਰ ਅਸਲੀ ਪਾਰਟੀ ਨੂੰ ਜਦੋਂ ਲੈ ਕੇ ਆਉਂਦੇ ਨੇ, ਜਦੋਂ ਅਸਲੀ ਪਾਰਟੀ ਨੂੰ ਫਰੋਲੀਦਾ, ਤਾਂ ਫਿਰ ਉਹ ਕਹਿੰਦੇ ਨੇ ਵੀ ਨਹੀਂ ਜੀ, ਗੱਲ ਇਹ ਹੈ ਕਿ ਸੰਧੂ ਸਾਹਿਬ, ਪਾਰਟੀ ਤਾਂ ਹੋਰ ਹੈ, ਪਰ ਕਰਨਾ ਅਸੀਂ ਹੀ ਹੈ, ਕਰਨਾ ਅਸੀਂ ਹੀ ਹੈ, ਪਾਰਟੀ ਹੋਰ ਹੈ। ਮਤਲਬ ਕਿ ਉਹ ਸਾਰੀਆਂ ਮਤਲਬ ਹਵਾਈ ਗੱਲਾਂ ਹੁੰਦੀਆਂ ਨੇ। ਇਹਦੇ 'ਚ ਟਾਈਮ ਬਰਬਾਦ ਕਰਨ ਦੀ ਬਜਾਏ, ਦੇਖੋ, ਟਾਈਮ ਬਰਬਾਦ ਅਸੀਂ ਵੀ ਕਰਦੇ ਹਾਂ ਦੋਸਤੋ, ਜਿਹਨੇ ਕੁਝ ਨਾ ਕੁਝ ਚਲੋ ਕਰ ਲਿਆ ਹੁੰਦਾ, ਕਿਸੇ ਨਾ ਕਿਸੇ ਲੈਵਲ ਤੇ ਬੰਦਾ ਪਹੁੰਚਿਆ ਹੁੰਦਾ, ਉਹ ਤਾਂ ਚਲੋ ਟਾਈਮ ਖਰਾਬ ਕਰੇ, ਕੋਈ ਚੱਕਰ ਨਹੀਂ, ਕਿਉਂਕਿ ਇੱਕ ਐਂ ਦੋ ਤਿੰਨ ਲੇਅਰਾਂ ਚੱਲਦੀਆਂ ਨੇ, ਇੱਕ ਪਾਸੇ ਕੰਮ ਚੱਲੀ ਜਾ ਰਿਹਾ ਹੁੰਦਾ ਗਾ ਤੇ ਇੱਕ ਪਾਸੇ ਆਪਾਂ ਇਹ ਟਰਾਈ ਵੀ ਨਾਲ ਹੁੰਦੇ ਕਰ ਰਹੇ ਹੁੰਦੇ। ਇੱਕ ਵਿਅਕਤੀ ਜਿਹੜਾ ਅਜੇ ਸ਼ੁਰੂਆਤੀ ਦੇ ਵਿੱਚ ਹੀ ਹੁੰਦਾ ਹੈ, ਉਹ ਮਤਲਬ ਕਦੇ ਕਦੇ ਇਸੇ ਗੱਲ ਦੇ ਵਿੱਚ ਹੀ ਫਿਰ ਉਲਝ ਜਾਂਦਾ। ਮੈਂ ਕਈ ਵਾਰੀ ਕਹਿਣਾ ਹੁੰਦਾ ਮੁੰਡਿਆਂ ਨੂੰ, ਮੇਰੇ ਕੋਲ ਮੋਹਾਲੀ ਤੋਂ ਇੱਕ ਵਾਰੀ ਇੱਕ ਮੁੰਡੇ ਤਿੰਨ ਕੰਮ ਕਰਨ ਲੱਗੇ, ਬਹੁਤ ਹੀ ਐਕਟਿਵ ਬੱਚੇ, ਉਹ ਬਹੁਤ ਐਕਟਿਵ ਕੰਮ ਕਰਨ ਔਰ ਹਮੇਸ਼ਾ ਸੌਦੇ ਲੈ ਕੇ ਆਉਣ ਉਹ ਵੱਡੇ। ਤੇ ਸਾਡੇ ਕੋਲ ਪਾਰਟੀ ਹੈ ਸਰਪੰਚ ਸਾਹਿਬ, 200 ਏਕੜ ਦੀ ਪਾਰਟੀ ਆ ਕਮਰਸ਼ੀਅਲ, ਉਹ ਵੀ ਜੀਟੀ ਰੋਡ ਦੇ ਉੱਪਰ, ਜਾਂ ਸਾਨੂੰ ਨਿਊ ਚੰਡੀਗੜ੍ਹ ਦੇ ਵਿੱਚ ਦਿਓ ਜਾਂ ਸਾਨੂੰ ਏਅਰਪੋਰਟ ਕੋਲੇ ਦਿਓ। ਤੇ ਬਹੁਤ ਵਿਚਾਰਿਆਂ ਨੇ ਮਿਹਨਤ ਕਰਨੀ। ਫਿਰ ਮੈਂ ਇੱਕ ਦਿਨ ਉਹਨਾਂ ਨੂੰ ਬਿਠਾ ਕੇ, ਕਿਉਂਕਿ ਅਸੀਂ ਮੂਹਰੋਂ ਗੱਲ ਕਹਿਣ ਤੋਂ ਤਾਂ ਜੱਕਦੇ ਨੇ ਵੀ ਇਹਨਾਂ ਦਾ ਦਿਲ ਨਾ ਟੁੱਟ ਜੇ, ਫਿਰ ਮੈਂ ਉਹਨਾਂ ਨੂੰ ਇੱਕ ਦਿਨ ਬਿਠਾ ਕੇ ਕਿਹਾ ਵੀ ਦੇਖੋ, ਗੱਲ ਸੁਣੋ ਤੁਸੀਂ ਛੋਟੇ ਵੀਰ, ਮਤਲਬ ਕੋਈ ਸੌਦਾ ਸਿਰੇ ਚੜ੍ਹਿਆ? ਕਹਿੰਦੇ ਜੀ ਨਹੀਂ, ਅਜੇ ਚੜ੍ਹਿਆ ਨਹੀਂ ਸਰਪੰਚ ਸਾਹਿਬ, ਤੁਹਾਡੀ ਅਸੀਂ ਮਦਦ ਤਾਂ ਹੀ ਲੈ ਰਹੇ ਹਾਂ ਵੀ ਤੁਸੀਂ ਸਾਡਾ ਸੌਦਾ ਕੋਈ ਨਾ ਕੋਈ ਸਿਰੇ ਚੜ੍ਹਾਓ। ਪਰ ਮੈਂ ਉਹਨਾਂ ਨੂੰ ਫਿਰ ਸਮਝਾਈ ਗੱਲ ਬੈਠ ਕੇ ਵੀ ਦੇਖੋ ਬੱਚੇ, ਤੁਸੀਂ ਮਿਹਨਤ ਕਰ ਰਹੇ ਹੋ ਬਹੁਤ ਇਮਾਨਦਾਰੀ ਨਾਲ, ਮੈਨੂੰ ਤੁਹਾਡੀ ਮਿਹਨਤ ਤੇ ਕੋਈ ਸ਼ੱਕ ਨਹੀਂ ਹੈਗੀ, ਪਰ ਜਿਹੜੇ ਲੋਕ ਤੁਹਾਨੂੰ ਭਜਾਈ ਜਾ ਰਹੇ ਨੇ ਨਾ, ਮਤਲਬ ਐਕਚੁਅਲ ਦੇ ਵਿੱਚ ਉਹ ਪਾਰਟੀਆਂ ਨਹੀਂ ਹੁੰਦੀਆਂ, ਉਹ ਡੀਲਰ ਹੀ ਤੁਹਾਡੀਆਂ ਦੌੜਾਂ ਲਵਾਈ ਜਾਂਦੇ ਨੇ। ਵੀ ਤੁਸੀਂ ਗਰਾਊਂਡ ਤੇ ਕੰਮ ਕਰੋ, ਜਿਹੜਾ ਪਾਰਟੀ ਵੀ ਤੁਹਾਡੇ ਨਾਲ ਸਿੱਧੀ ਹੋਵੇ ਤੇ ਜਿਹੜੀ ਚੀਜ਼ ਤੁਸੀਂ ਲੈਣੀ ਆ ਜਾਂ ਦੇਣੀ ਆ ਉਹ ਵੀ ਹੋਵੇ ਐਕਚੁਅਲ ਦੇ ਵਿੱਚ ਤੁਹਾਡੇ ਕੋਲ, ਤੇ ਫੇਰ ਹੀ ਇਹਦੇ 'ਚ ਕੁਝ ਨਾ ਕੁਝ ਤੁਸੀਂ ਕਮਾ ਪਾਓਗੇ। ਚਲੋ ਉਹ ਵੀ ਸਮਝੇ, ਹੋਰਾਂ ਨੂੰ ਮੈਂ ਸਮਝਾਉਣ ਦੀ ਵੀਡੀਓ ਦੇ ਜ਼ਰੀਏ ਤਾਂ ਕਰਕੇ ਹੀ ਕੋਸ਼ਿਸ਼ ਕਰਦਾਗਾ ਕਿ ਤਾਂ ਕਿ ਕੁਝ ਨਾ ਕੁਝ ਤੁਸੀਂ ਜਿੰਨੇ ਨਵੇਂ ਮਤਲਬ ਕੰਮ ਕਰਦੇ ਹੋ ਜਾਂ ਮਤਲਬ ਨਵੇਂ ਆਪਾਂ ਪ੍ਰਾਪਰਟੀ ਖਰੀਦਣ ਵਾਲਿਆਂ ਨੂੰ ਵੀ ਕਹਿ ਸਕਦੇ ਹਾਂ ਕਿ ਤੁਸੀਂ ਵੀ ਬ੍ਰਦਰ, ਮੈਂ ਬਾਰ-ਬਾਰ ਕਹਿਣਾ ਹੁੰਦਾ ਗਾ ਕਿ ਕੁਝ ਨਾ ਕੁਝ ਰਿਜ਼ਲਟ ਕੱਢੋ, ਕੁਝ ਨਾ ਕੁਝ ਜ਼ਮੀਨ ਜਾਇਦਾਦ ਖਰੀਦ ਲਓ, ਪੈਸੇ ਪਿਆਂ ਨੂੰ ਲੇਟ ਨਾ ਕਰੀ ਜਾਓ। ਤੁਹਾਡੀ ਆਮਦਨ ਹੈ ਜਿਹੜੀ ਤੁਹਾਡੀ ਪੂੰਜੀ ਆ ਉਹ ਘਟੀ ਜਾ ਰਹੀ ਆ। ਜਦੋਂ ਰੇਟ ਤੇਜ਼ ਹੋਈ ਜਾਣਗੇ ਤਾਂ ਤੁਹਾਡੀ ਪੂੰਜੀ ਨੇ ਤਾਂ ਆਟੋਮੈਟਿਕ ਘਟਣਾ ਹੀ ਘਟਣਾ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।